ਬਠਿੰਡਾ ਸ਼ਹਿਰ ਦੇ ਪੋਸ਼ ਏਰੀਆ ਸ਼ਕਤੀ ਨਗਰ ਦੇ ਪਾਰਕ ਦੇ ਵਿੱਚ ਦੋ ਮੁੰਡੇ ਦਿਨ ਦਿਹਾੜੇ ਅਜਿਹਾ ਪੁੱਠਾ ਕੰਮ ਕਰ ਰਹੇ ਸੀ ਕਿ ਜੇਕਰ ਉੱਥੋਂ ਲੰਘਦੇ ਵਿਅਕਤੀ ਵੱਲੋਂ ਵੀਡੀਓ ਨਾ ਬਣਾਈ ਜਾਂਦੀ ਤਾਂ ਯਕੀਨ ਕਰਨਾ ਔਖਾ ਹੋ ਜਾਣਾ ਸੀ। ਤਾਂ ਹੀ ਤਾਂ ਫਿਰ ਅਜਿਹੇ ਮੁੰਡਿਆਂ ਦੇ ਵਿਆਹ ਨਹੀਂ ਹੁੰਦੇ, ਛੜੇ ਰਹਿੰਦੇ ਨੇ, ਕਿਉਂਕਿ ਇਹਨਾਂ ਦੀਆਂ ਹਰਕਤਾਂ ਹੀ ਇੰਨੀਆਂ ਮਾੜੀਆਂ ਹੋ ਗਈਆਂ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਹਟਦੇ ਨੀ ਤੁਸੀਂ ਯਾਰ? ਨਹੀਂ, ਤੁਸੀਂ ਹਟਦੇ ਨਹੀਂ ਗੇ। ਕਿਹੜੇ ਏਰੀਏ 'ਚ ਤੁਸੀਂ ਕੀ ਕਰੀ ਜਾਂਦੇ ਹੋ, ਤੁਹਾਨੂੰ ਸਮਝ ਨਹੀਂ ਹੈਗੀ? ਤੁਹਾਨੂੰ ਆਪ ਨੂੰ ਸਮਝ ਨਹੀਂ ਆਉਂਦੀ ਕਿੱਥੇ ਖੜੇ ਹੋ ਤੁਸੀਂ? ਇੱਧਰ ਆਓ। ਤੁਸੀਂ ਇੱਥੇ ਇੱਥੇ ਸਾਰੇ ਘਰ ਆ, ਤੁਸੀਂ ਟੀਕੇ ਲਾਈ ਜਾਂਦੇ ਸ਼ਰੇਆਮ। ਨਹੀਂ ਪਤਾ ਕੀ ਨਹੀਂ ਤੁਹਾਨੂੰ ਆਪ ਨਹੀਂ ਪਤਾ ਲੱਗਦਾ ਕੀ ਕਰ ਰਹੇ ਹੋ ਇੱਥੇ? ਕੱਢ ਟੀਕਾ ਬਾਹਰ ਕੱਢ, ਦਿਖਾ ਟੀਕਾ, ਚਿੱਟਾ ਕੱਢ ਬਾਹਰ।
ਨਹੀਂ, ਇਹ 'ਚ ਹੀ ਸੀਗਾ।
ਤੇ ਇਹ ਚ ਲਾਈ ਜਾਂਦਾ। ਪੰਨੀ ਕਿੱਥੇ ਤੁਹਾਡੀ? ਕੀ ਕਰੀ ਜਾਂਦੇ ਹੋ ਇੱਥੇ ਤੁਸੀਂ? ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਖੜੇ ਹੋ?
ਚਲੋ ਵੀਰੇ, ਸੌਰੀ, ਮਾਫ ਕਰ ਦਿਓ। ਚਲੋ ਚਲੇ ਆਨੇ ਅਸੀਂ।
ਖੜੇ ਹੋ, ਸਿੱਧੇ ਖੜੇ ਹੋ, ਸਾਹਮਣੇ ਸਾਹਮਣੇ ਖੜੇ ਹੋ।
ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਠਿੰਡਾ ਪੁਲਿਸ ਹਰਕਤ ਦੇ ਵਿੱਚ ਆਈ ਤੇ ਦੋਨੋਂ ਨੌਜਵਾਨਾਂ ਦੀ ਪਹਿਚਾਣ ਕੀਤੀ, ਜੋ ਕਿ ਲੰਮੇ ਸਮੇਂ ਤੋਂ ਨਸ਼ੇ ਦਾ ਸੇਵਨ ਕਰਦੇ ਸੀ ਤੇ ਇਹ ਪੱਕੇ ਨਸ਼ੇੜੀ ਬਣ ਚੁੱਕੇ ਸੀ, ਜਿਨ੍ਹਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਤਾਂ ਕਿ ਪਤਾ ਲੱਗ ਸਕੇ ਕਿ ਆਖਰ ਨੌਜਵਾਨ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਸੀ।
ਅ, ਅੱਜ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਤੇ ਸ਼ਕਤੀ ਨਗਰ ਏਰੀਆ ਥਾਣਾ ਕੋਤਵਾਲੀ ਦੀ ਜਿਹੜੀ ਹੈਗੀ ਵੀਡੀਓ ਹੈਗੀ ਹੈ। ਤਾਂ ਵੀਡੀਓ ਤੋਂ ਬਾਅਦ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਤੁਰੰਤ ਹਰਕਤ ਦੇ ਵਿੱਚ ਆਈ। ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਬੰਦਾ ਜਿਹੜਾ ਸੀਗਾ ਇਹਦੇ ਵਿੱਚ ਜਿਹੜਾ ਜਿਹਦਾ ਫੇਸ ਆ ਰਿਹਾ ਉਹਨੂੰ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਲਗਾ ਕੇ ਜਿਹੜਾ ਹੈਗਾ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਵੀ ਜਿਹੜਾ ਬੰਦਾ ਹੈਗਾ ਇਹ ਨਸ਼ੇ ਦਾ ਐਡਿਕਟ ਹੈਗਾ, ਚਿੱਟੇ ਪੀਣ ਦਾ ਆਦੀ ਸੀਗਾ। ਤੇ ਇਹ- ਇਸ ਕਰਕੇ ਜਿਹੜਾ ਹੈਗਾ ਇਹਦੇ ਪੇਰੈਂਟਸ ਨਾਲ ਗੱਲ ਕਰਕੇ ਅਸੀਂ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਇਹ ਬੰਦਾ ਜਿਹੜਾ ਨਸ਼ਾ ਕਰ ਰਿਹਾ ਤੇ ਐਡਿਕਟ ਹੈਗਾ, ਇਹਦਾ ਜਿਹੜਾ ਨਸ਼ਾ ਛੁਡਵਾਇਆ ਜਾਵੇ। ਇਸ ਦੇ ਇਸ ਦੇ ਨਾਲ ਹੀ ਜਿਹੜਾ ਇਹ ਅਹ, ਇਹਦੀ ਜਿਹੜੀ ਹੈਗੀ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀਗਾ ਉਹਦੀ ਬਾਰੇ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਬੰਦੇ ਦੀ ਕਰਦੀ, ਜਿਹੜਾ ਬੰਦਾ ਇਹ ਸਪਲਾਈ ਕਰ ਰਿਹਾ ਸੀਗਾ।
ਦੂਸਰਾ
ਅਸੀਂ ਉਸ ਦੀ ਵੀ ਟੀਮਾਂ ਜਿਹੜੀਆਂ ਹੈਗੀਆਂ ਲਗਾ ਦਿੱਤੀਆਂ ਨੇ। ਜਲਦੀ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਦੂਸਰਾ ਸਰ ਸਾਥੀ ਇਹਦਾ ਕੋਈ ਤਾਂ ਪਤਾ ਲੱਗੂ।
ਦੂਸਰੇ ਬੰਦੇ ਦੀ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈ, ਉਹ ਵੀ ਅਸੀਂ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ।
ਇਹ ਬੰਦਾ ਜਿਹੜਾ ਹੈਗਾ ਇਹ ਵੀ ਅਹ, ਕੋਤਵਾਲੀ ਏਰੀਆ ਦਾ ਰਹਿਣ ਵਾਲਾ, ਦੂਜਾ ਬੰਦਾ ਪਰਸਰਾਮ ਨਗਰ ਦਾ ਰਹਿਣ ਵਾਲਾ, ਉਹਦੇ ਲਈ ਵੀ ਅਸੀਂ ਟੀਮ ਲਗਾ ਦਿੱਤੀ ਹੈ। ਇਹਦੀ ਜਿਹੜੀ ਹੈਗੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਜਾਂ ਇਹਦੀ ਪੁੱਛਗਿੱਛ ਸੀਗੀ, ਇਹੀ ਸਾਹਮਣੇ ਆਇਆ ਕਿ ਬੰਦਾ ਕਾਫੀ ਦੇਰ ਤੋਂ ਨਸ਼ੇ ਦੇ ਵਿੱਚ ਲੱਗਿਆ ਹੋਇਆ ਸੀ, ਐਡਿਕਟ ਸੀਗਾ ਤੇ ਅਹ, ਕਿਉਂਕਿ ਬੰਦਾ ਐਡਿਕਟ ਹੈਗਾ, ਅਸੀਂ ਇਸ ਕਰਕੇ ਜਿਹੜੀ ਹੈਗੀ ਇਹਨੂੰ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਕੇ ਤੇ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰਾਂਗੇ। ਸੈਕੰਡਲੀ, ਜਿਹੜਾ ਬੰਦੇ ਬਾਰੇ ਇਹਨੇ ਇਨਫੋਰਮੇਸ਼ਨ ਦਿੱਤੀ ਕਿ ਜਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ, ਉਹਦੇ ਨਾਲ ਅਸੀਂ ਟੀਮਾਂ ਲਗਾ ਦਿੱਤੀਆਂ, ਜਲਦੀ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਅਸੀਂ।
ਖੈਰ ਦੇਖਿਆ ਜਾਵੇ ਤਾਂ ਚਿੱਟੇ ਦੇ ਨਸ਼ੇ ਨੇ ਨੌਜਵਾਨ ਪੀੜ੍ਹੀ ਦੀ ਜਵਾਨੀ ਬਰਬਾਦ ਕਰਕੇ ਰੱਖ ਦਿੱਤੀ ਹੈ, ਜਿਸ ਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਦੂਜੇ ਪਾਸੇ ਨਸ਼ੇ ਦੇ ਆਦੀ ਨੌਜਵਾਨ ਆਪਣੀ ਜ਼ਿੰਦਗੀ ਖਤਮ ਕਰ ਚੁੱਕੇ ਨੇ, ਜਿਹਦੇ ਚੱਲਦੇ ਉਹ ਜਦੋਂ ਟੀਕੇ ਲਾਉਂਦੇ ਨੇ ਤਾਂ ਉਹਨਾਂ ਦੀ ਸਾਰੀ ਅੰਦਰਲੀ ਐਨਰਜੀ ਖਤਮ ਹੋ ਜਾਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।